ਮੰਨਾ ਜੀ, ਕੀ ਗੱਲ ਅੱਜ ਮਾਤਾ ਜੀ ਨੂੰ ਵੀ ਦਿੱਤਾ ਤੇ ਕੱਲ ਉਸ ਧੀ ਨੂੰ ਵੀ ਦਿੱਤਾ ਜਿਹੜੀ ਝੂਠ ਬੋਲਦੀ ਰਹੀ। ਲੋਕ ਕਹਿੰਦੇ ਵੀ ਮੇਰਾ ਪਿਓ ਨਸ਼ੇੜੀ ਹੈ ਜੀ, ਤਾਂ ਨਸ਼ੇੜੀ ਤਾਂ ਹੈ ਨਹੀਂ, ਉਹ ਤਾਂ Gursikh ਨਿਕਲਿਆ ਜੀ।
ਜਿਸ ਦਿਨ ਮੈਂ ਇੱਥੇ ਆਇਆ ਸੀਗਾ, ਮੈਨੂੰ ਕੁੜੀ ਦੇ ਬਾਪ ਦਾ ਫੋਨ ਆਇਆ ਸੀ ਭਾਊ ਹੁਣਾਂ ਦਾ, ਤੇ ਮੈਂ ਕੁੜੀ ਨੂੰ ਮਿਲਣ ਤੋਂ ਪਹਿਲਾਂ ਇਹਨਾਂ ਨੂੰ ਮਿਲ ਕੇ ਗਿਆ ਸੀ। ਲੜਕੀ ਨੂੰ ਵੀ ਇਹ ਗੱਲ ਸਮਝਾਈ ਸੀ ਜਾ ਕੇ ਕਿ ਬਾਕੀ ਜੋ ਗੱਲਾਂ ਮਰਜ਼ੀ ਠੀਕ ਹੋਣ, ਤੈਨੂੰ ਪਿਓ ਨੂੰ ਮਿਲੀ ਨੂੰ ਬੜੇ ਸਾਲ ਹੋ ਗਏ ਹੋਣਗੇ, ਤੈਨੂੰ ਕੁਛ ਪਿਕਚਰ ਦਿਖਾਈ ਹੋ ਸਕਦੀ ਆ, ਪਰ ਤੇਰਾ ਪਿਓ ਨਸ਼ਾ ਨਹੀਂ ਕਰਦਾ। ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਦੇ ਉੱਤੇ ਹੋਇਆ, ਬਹੁਤ ਘਟੀਆ, ਮਤਲਬ ਨਿੰਦਣਯੋਗ ਹੈ। ਲੜਾਈ ਝਗੜਾ ਨਾ ਹੋ ਸਕਦਾ। ਮੈਂ ਉਸ ਦਿਨ ਉੱਥੇ ਜਾ ਕੇ ਵੀ ਬੋਲਿਆ ਸੀ, ਜਿਹੜੀ ਮੇਰੀ ਵੀਡੀਓ ਸੀ, ਜਦੋਂ ਲੜਕੀ ਦੇ ਕੋਲ ਮੈਂ ਖੜਾ ਸੀਗਾ, ਮੈਂ ਕਿਹਾ ਸੀ ਮੈਂ ਤੁਹਾਡੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ।
7-8 ਸਾਲ ਦੀ ਦਾ ਜਦੋਂ ਇਹਨਾਂ ਦੀ ਉਮਰ ਸੀਗੀ ਤੇ ਮਾਂ-ਬਾਪ ਦਾ ਜਿਹੜਾ ਵਖਰੇਵਾਂ ਹੋ ਗਿਆ। ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਜੰਡਿਆਲੇ ਦੇ ਵਿੱਚ ਸੀਗੇ।
ਲੜਾਈ ਝਗੜਾ ਮਾਂ ਪਿਓ ਦਾ ਹੋ ਸਕਦਾ, ਮੈਂ ਨਹੀਂ ਕਹਿੰਦਾ ਇਹ ਸੱਚਾ ਹੋਊਗਾ, ਕੋਈ ਹੋਰ ਪਹਿਲੂ ਨਹੀਂ ਮਾੜਾ ਹੋ ਸਕਦਾ ਵੀ ਨਸ਼ੇ ਨੂੰ ਛੱਡ ਕੇ ਬਾਕੀ ਗੱਲਾਂ ਨਹੀਂ ਮਾੜੀਆਂ ਹੋ ਸਕਦਾ। ਮੈਂ ਨਹੀਂ ਕਹਿ ਸਕਦਾ ਵੀ ਉਹਦੀ ਮਾਂ ਜਿਹੜੀ ਮਾੜੀ ਹੋਊਗੀ, ਮੈਂ ਕਿਸੇ ਦੇ ਕਰੈਕਟਰ ਦੇ ਉੱਤੇ ਉਂਗਲ ਨਹੀਂ ਚੁੱਕ ਸਕਦਾ। ਜਿਹੜੇ ਜਿਹੜੇ ਬੰਦੇ ਵੀ ਸੋਸ਼ਲ ਮੀਡੀਆ ਤੇ ਉਹਨੂੰ ਵਿਚਾਰੀ ਨੂੰ ਬੋਲਣ ਡਏ, ਕੀ ਉਹਨੇ ਯਾਰ ਹੋਟਲ ਪਾ ਲਿਆ ਕੋਈ ਵੇਚਣ ਤੇ ਉਹ ਚਾਹੀਦਾ ਹੀ ਆ ਨਾ, ਲੱਖ ਨਹੀਂ 2 ਲੱਖ 3 ਲੱਖ ਉਹਨੂੰ ਇਕੱਠਾ ਹੋ ਗਿਆ ਹੋਊਗਾ।
ਪਰ ਗੱਲ ਮੰਨਾ ਸਾਹਿਬ ਝੂਠ ਦੀ ਆ, ਉਹ ਕਹਿੰਦੇ ਵੀ ਮਦਦ ਲੈਣੀ ਆ, ਕੋਈ ਗੁੰਡਾ ਵੀ ਲੈ ਲੇ, ਕੋਈ ਉਹ ਵੀ ਲੈ ਲੇ, ਪੰਜਾਬੀ ਕਰਦੇ ਆ ਮਦਦ, ਵੀ ਝੂਠ ਬੋਲ ਕੇ ਮਦਦ ਕਿਉਂ ਲਈ ਗਈ?
ਇਹੋ ਬੇਨਤੀ ਮੈਂ ਮਾਂ ਪਿਓ ਨੂੰ ਕਰਨ ਆਇਆ, ਦਾਦੀ ਤੇ ਉਹਦੇ ਮਤਲਬ ਲੜਕੀ ਦੇ ਬਾਪ ਨੂੰ। ਅੱਜ ਤੁਹਾਨੂੰ ਲੱਗਾ ਕਿ ਮੇਰੀ ਲੜਕੀ ਮੇਰੇ ਬਾਰੇ ਮਾੜਾ ਚੰਗਾ ਬੋਲ ਗਈ, ਉਸ ਦਿਨ ਤੋਂ ਬਾਅਦ ਜੋ ਉਹਨੂੰ ਕਿਸੇ ਨੇ ਪੜ੍ਹਾਇਆ ਹੋਊਗਾ ਉਹਨੇ ਬੋਲ ਦਿੱਤਾ। ਅੱਜ ਜੇ ਤੁਹਾਨੂੰ ਲੱਗੇ ਕਿ ਮੇਰੀ ਬੇਟੀ ਫਲਾਣੇ ਕੰਮ 'ਚ ਫਸ ਗਈ ਹੈ, ਮੇਰੀ ਬੇਟੀ ਮਾੜੇ ਕੰਮ 'ਚ ਫਸ ਗਈ ਹੈ, ਤੇ ਫਿਰ ਤੁਹਾਨੂੰ ਮਤਲਬ ਦਾਦੀ ਤੇ ਪਿਓ ਨੂੰ ਫਖਰ ਮਹਿਸੂਸ ਹੋਣਾ ਸੀਗਾ। ਬਾਪ ਬੇਟੀ ਦੀ ਲੜਾਈ ਦੇ ਵਿੱਚ ਆਪਾਂ ਸਿਰਫ ਸੋਸ਼ਲ ਮੀਡੀਆ ਤੇ ਤਮਾਸ਼ਾ ਵੇਖੀ ਜਾਈਏ, ਇੱਕ ਬੰਦਾ ਬੋਲਦਾ, ਉਹ ਲਿਖ ਰਿਹਾ ਲੜਕੀ 420 ਨਿਕਲੀ। ਮੈਂ ਨਾ ਯਾਰ ਕੁਝ ਮਤਲਬ ਅਕਲ ਨੂੰ ਹੱਥ ਮਾਰੋ। ਦੋ ਪਹਿਲੂ ਨੇ, ਪਰਸੋਂ ਤੱਕ ਦੁਨੀਆ ਉਹਦੇ ਨਾਲ ਸੀ, ਅੱਜ ਦੂਜਾ ਪਹਿਲੂ ਸਾਹਮਣੇ ਆਇਆ ਤੇ ਦੁਨੀਆ ਧੀਦੀ ਭੈਣ ਦੀ ਕਰਨੀ ਸ਼ੁਰੂ ਹੋ ਗਈ। ਅੱਜ ਉਹ ਇਸ ਤਰ੍ਹਾਂ ਦਾ ਉਹਦੇ ਨਾਲ ਇਨਸੀਡੈਂਟ ਹੋ ਗਿਆ, ਜਿੰਨੀ ਉਹ ਮਤਲਬ ਤੁਸੀਂ ਵੀ ਮਿਲ ਕੇ ਆਏ ਹੋ, ਜਿੱਡੀ ਉਹ ਸਦਮੇ 'ਚ ਹੋਊਗੀ। ਅਜੇ ਮੈਂ ਜਾਣਾ, ਹੁਣ ਹਾਲਾਤ ਕੀ ਬਣ ਗਏ, ਉਹਨੂੰ ਕਿਸੇ ਨੇ ਰੇਹੜੀ ਬਣਾ ਕੇ ਦੇਣੀ ਸੀਗੀ ਔਰ ਉਹ ਬੰਦਾ ਕਹਿ ਰਿਹਾ ਤੂੰ ਝੂਠੀ ਆ, ਮੈਂ ਤੈਨੂੰ ਰੇਹੜੀ ਨਹੀਂ ਦੇਣੀ।
ਇਹੀ ਸੱਚ ਕੱਲ ਤੁਹਾਨੂੰ ਦੱਸ ਕੇ ਆਉਣਾ ਚਾਹੀਦਾ ਸੀ ਮੈਨੂੰ ਲੱਗਦਾ ਜੀ, ਵੀ ਭਾਈ ਉਹ ਬੱਚੀ ਨੇ ਗਲਤ ਇਸ ਤਰ੍ਹਾਂ, ਜਦੋਂ ਤੁਸੀਂ ਪਿਓ ਨੂੰ ਮਿਲੇ ਸੀ ਤੁਸੀਂ ਵੀ ਉਹ ਕਿਉਂ ਛੁਪਾ ਰੱਖਿਆ, ਕਿਉਂਕਿ ਸੱਚ ਤਾਂ ਸਾਹਮਣੇ ਆਉਣਾ ਹੀ ਸੀ ਜੀ।
ਥਲੀ ਸਾਹਿਬ ਜਿਹੜੀ ਗੱਲ ਪਿਓ ਨੂੰ ਮਿਲਿਆ ਸੀਗਾ ਤੇ ਮੈਂ ਉਸ ਬੱਚੀ ਨੂੰ ਕਹਿ ਦਿੱਤਾ ਕਿ ਤੂੰ ਆਪਣੇ ਬਾਪ ਬਾਰੇ ਅੱਜ ਤੋਂ ਬਾਅਦ ਮਾੜਾ ਚੰਗਾ ਨਹੀਂ ਬੋਲਣਾ। ਮੈਂ ਉੱਥੇ ਕਹਿ ਦਿੰਦਾ ਵੀ ਇਹਦਾ ਬਾਪ Gursikh ਹੈ, ਹੋ ਸਕਦਾ ਉਹ ਮੈਨੂੰ ਗਾਲਾਂ ਕੱਢਣੀਆਂ ਵੀ ਤੂੰ ਕੀ ਵਿੱਚ ਸਵਾਦ ਲੈਣ ਆ ਗਿਆ, ਮੈਂ ਇਹਨਾਂ ਚੱਕਰਾਂ 'ਚ ਪੈਂਦਾ ਨਹੀਂ।
ਮੈਂ ਇਹਨਾਂ ਦੇ ਕੋਲ ਬਹਿ ਕੇ ਵੀ ਕਹਿੰਦਾ ਵੀ ਤੁਹਾਨੂੰ ਇਹ ਕਹਿਣਾ ਚਾਹੀਦਾ ਸੀਗਾ, ਉਹਨੂੰ ਜੋ ਸਿਖਾਇਆ ਗਿਆ, ਚਾਹੇ ਮਾਂ ਦੇ ਉੱਤੇ ਦੋਸ਼ ਲਾਉਂਦੇ, ਚਾਹੇ ਕੁਛ ਵੀ ਉੱਤੇ ਦੋਸ਼ ਲਾਉਂਦੇ, ਉਹਨੂੰ ਜੋ ਸਿਖਾਇਆ ਗਿਆ, ਉਹਨੂੰ ਹੋ ਸਕਦਾ ਵੀ ਨਹੀਂ ਇਹ ਪਿਕਚਰ ਦੱਸੀ ਹੋਊਗੀ ਵੀ ਤੇਰਾ ਬਾਪ ਬਹੁਤ ਚੰਗਾ ਸੀ, ਤੇਰਾ ਬਾਪ Gursikh ਸੀਗਾ, ਸੋ ਮੇਰੀ ਬੱਚੀ ਦਾ ਕੋਈ ਕਸੂਰ ਨਹੀਂ। ਬੱਚੇ ਤੇ ਇਦਾਂ ਹੀ ਹੁੰਦੇ ਆ ਨਾ, ਆਪਣੀ ਧੀ ਬਾਰੇ ਵੀ ਮਤਲਬ ਐਵੇਂ ਵੇਖੀ ਜਾਈਏ ਤੇ ਆਪਾਂ ਬੋਲੀ ਜਾਈਏ, ਉਹ ਵੀ ਕੋਈ ਚੰਗਾ ਕੰਮ ਨਹੀਂ ਹੈਗਾ। ਇਹ ਦੋਵੇਂ ਪਹਿਲੂ ਨੇ ਨਾ, ਇੱਕ ਤੇ ਇਹ ਗੱਲ ਹੋ ਗਈ ਵੀ ਬੱਚੇ ਇਹੋ ਜਿਹਾ ਝੂਠ ਵੇਖ ਕੇ ਮੱਤ ਮੰਗਣੀ ਸ਼ੁਰੂ ਹੋ ਜਾਣਗੇ। ਦੂਜਾ ਪਹਿਲੂ ਹੈ ਕਿ ਇਹ ਜਿਹੜਾ ਹਾਲਤ ਉਹ ਲੜਕੀ ਦੀ ਹੋ ਰਹੀ, ਉਸ ਤੋਂ ਬਾਅਦ ਜਿਹੜੀ ਜਲਾਲਤ ਹੋ ਰਹੀ, ਉਸ ਤੋਂ ਬਾਅਦ ਹੋ ਸਕਦਾ ਬੱਚੇ ਇਹ ਵੀ ਸੋਚਣ ਵੀ ਇਹ ਨਹੀਂ ਕਰਨਾ ਸੀ।
ਜਲਾਲਤ ਦਾ ਜ਼ਿੰਮੇਵਾਰ ਉਹ ਬੱਚੀ ਖੁਦ ਹੈ ਜੀ, ਫਿਰ ਇਹ ਵੀ ਮੰਨਦੇ ਹੋ?
ਜਿਹੜੀ ਪਸੂੜੀ ਪਾ ਰਹੀ ਆ, ਉਹ ਉਹਦੀ ਮਾਂ ਪਾ ਰਹੀ ਆ, ਸ਼ਰਨਜੀਤ ਕੌਰ। ਤੇ ਇਹ ਅੱਗੇ ਬੱਚੀ ਜਿਹੜੀ ਆ ਫਸਟ ਆਉਂਦੀ ਰਹੀ ਆ ਪੜ੍ਹਾਈ ਦੇ ਵਿੱਚ ਵੀ, ਪਹਿਲੇ ਨੰਬਰ ਤੇ, ਖਡੂਰ ਸਾਹਿਬ ਵੀ ਔਰ ਉੱਥੇ ਵੀ ਜਾ ਕੇ ਪੜ੍ਹ ਕੇ। ਤੇ ਇਹਨੂੰ ਹੁਣ ਜਦੋਂ ਸਿਖਾਇਆ ਜਾਂਦਾ ਵਾ, ਇਹ ਫਿਰ ਉਸ ਹਿਸਾਬ ਨਾਲ ਅੱਗੇ ਬੋਲ ਰਹੀ ਆ।
ਸੋ ਦੀਨੇਵਾਲ ਦੇ ਵਿੱਚ ਉਸ ਕੁੜੀ ਜਿਹੜੀ ਰਈਆ ਦੇ ਵਿੱਚ ਚਾਹ ਦੀ ਸਟਾਲ ਲਗਾਉਂਦੀ ਹੈ, ਉਹਦੇ ਪਿਤਾ ਦੇ ਕੋਲ ਤੇ ਦਾਦੀ ਦੇ ਕੋਲ Mandeep manna ਆਏ ਨੇ। ਹਾਲਾਂਕਿ Mandeep manna ਕੱਲ੍ਹ ਉਸ ਧੀ ਨੂੰ ਵੀ 1 ਲੱਖ ਰੁਪਏ ਦੇ ਕੇ ਆਏ ਆ ਤੇ ਉਸ ਤੋਂ ਬਾਅਦ ਕਮੈਂਟ ਜਿਹੜੇ ਆ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ Mandeep manna ਨੂੰ ਵੀ ਹੋ ਰਹੇ ਨੇ ਵੀ ਬਿਨਾਂ ਦੇਖ ਪੜਤਾਲ ਕੀਤੇ ਮੰਨਾ ਹੋਰੀਂ 1 ਲੱਖ ਰੁਪਇਆ ਦੇ ਆਏ। ਤਾਂ ਅੱਜ 1 ਲੱਖ ਰੁਪਇਆ ਮਾਤਾ ਹੋਰਾਂ ਨੂੰ ਵੀ ਦਿੱਤਾ। Mandeep manna ਜੀ ਨਾਲ ਗੱਲਬਾਤ ਕਰਦੇ ਹਾਂ। ਮੰਨਾ ਜੀ, ਕੀ ਗੱਲ, ਅੱਜ ਮਾਤਾ ਜੀ ਨੂੰ ਵੀ ਦਿੱਤਾ ਤੇ ਕੱਲ੍ਹ ਉਸ ਧੀ ਨੂੰ ਵੀ ਦਿੱਤਾ ਜਿਹੜੀ ਝੂਠ ਬੋਲਦੀ ਰਹੀ। ਲੋਕ ਕਹਿੰਦੇ ਵੀ ਮੇਰਾ ਪਿਓ ਨਸ਼ੇੜੀ ਹੈ ਜੀ, ਤਾਂ ਨਸ਼ੇੜੀ ਤਾਂ ਹੈ ਨਹੀਂ, ਉਹ ਤਾਂ Gursikh ਨਿਕਲਿਆ ਜੀ।
ਥਲੀ ਸਾਹਿਬ, ਪਹਿਲੀ ਗੱਲ ਤਾਂ ਮੈਂ ਵਾਰੀ-ਵਾਰੀ ਗੱਲ ਦਾ ਜਵਾਬ ਦੇਵਾਂ, ਮੈਨੂੰ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਮੈਂ ਤਾਂ ਸੁਣਾ ਜੇ ਮੈਂ ਲੋਕਾਂ ਕੋਲ ਪੈਸੇ ਇਕੱਠੇ ਕਰਕੇ ਦਿੱਤੇ ਹੋਣ, ਤੇ ਮੈਂ ਆਪਣੀ ਕਮਾਈ ਚੋਂ ਜਾਂ ਮੇਰੇ ਆਪਣੇ ਪੈਸਿਆਂ ਦੇ ਵਿੱਚੋਂ ਮੈਂ ਉਹਨੂੰ ਵੀ ਦਿੱਤੇ। ਜਿਸ ਦਿਨ ਮੈਂ ਇੱਥੇ ਆਇਆ ਸੀਗਾ, ਮੈਨੂੰ ਕੁੜੀ ਦੇ ਬਾਪ ਦਾ ਫੋਨ ਆਇਆ ਸੀ ਭਾਊ ਹੁਣਾਂ ਦਾ, ਤੇ ਮੈਂ ਕੁੜੀ ਨੂੰ ਮਿਲਣ ਤੋਂ ਪਹਿਲਾਂ ਇਹਨਾਂ ਨੂੰ ਮਿਲ ਕੇ ਗਿਆ ਸੀਗਾ। ਔਰ ਮੈਂ ਲੜਕੀ ਨੂੰ ਵੀ ਇਹ ਗੱਲ ਸਮਝਾਈ ਸੀ ਜਾ ਕੇ ਕਿ ਬਾਕੀ ਜੋ ਗੱਲਾਂ ਮਰਜ਼ੀ ਠੀਕ ਹੋਣ, ਤੈਨੂੰ ਪਿਓ ਨੂੰ ਮਿਲੀ ਨੂੰ ਬੜੇ ਸਾਲ ਹੋ ਗਏ ਹੋਣਗੇ, ਤੈਨੂੰ ਕੁਛ ਪਿਕਚਰ ਦਿਖਾਈ ਹੋ ਸਕਦੀ ਆ, ਪਰ ਤੇਰਾ ਪਿਓ ਨਸ਼ਾ ਨਹੀਂ ਕਰਦਾ ਤੇ ਅੱਜ ਤੋਂ ਬਾਅਦ ਤੂੰ ਲਫ਼ਜ਼ ਨਹੀਂ ਬੋਲਣਾ ਆਪਣੇ ਬਾਪ ਲਈ ਵੀ ਉਹ ਨਸ਼ਾ ਕਰਦਾ, ਬਾਕੀ ਜੋ ਮਰਜ਼ੀ ਕਹਿ ਲਈ ਤੂੰ। ਉਹ ਉਸ ਤੋਂ ਬਾਅਦ ਬੋਲੀ ਵੀ ਨਹੀਂ। ਮੈਂ ਭਾਊ ਹੁਣਾਂ ਨੂੰ ਉਦਣ ਪੁੱਛ ਕੇ ਗਿਆ ਸੀਗਾ, ਇਹ ਗਵਾਹ ਨੇ ਇਸ ਚੀਜ਼ ਦੇ ਨਾਲ, ਇਹਨਾਂ ਦੇ ਦੋ ਤਿੰਨ ਪੰਚਾਇਤ ਮੈਂਬਰ ਮੈਨੂੰ ਅੱਡੇ ਦੇ ਵਿੱਚ ਮਿਲੇ ਸੀਗੇ। ਮੈਨੂੰ ਕਹਿੰਦੇ ਮੇਰੀ ਮਾਂ ਦਾ ਚੂਲਾ ਟੁੱਟਾ, ਤੇ ਮੈਂ ਕਿਹਾ ਭਾਊ ਜੀ, ਉਹਨੂੰ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਸੇਵਾ ਦੇਵਾਂ ਵੀ ਤੁਹਾਡੀ ਮਾਂ ਦਾ ਜਿੰਨਾ ਖਰਚਾ ਵਾ ਇਲਾਜ ਦਾ ਮੈਂ ਉਹ ਵੀ ਕਰਾਂਦਾ, ਮੈਨੂੰ ਕੋਈ ਇਹੋ ਜਿਹਾ ਕੋਈ ਫਰਕ ਨਹੀਂ ਪੈਣਾ। ਇਹ ਬੰਦਾ ਮੈਨੂੰ ਥੋੜ੍ਹਾ ਅਣਖ ਵਾਲਾ ਤੇ ਥੋੜ੍ਹਾ ਸ਼ਰਮੀਲਾ ਲੱਗਾ ਵੀ ਨਹੀਂ ਭਾਜੀ ਪੈਸੇ ਦੀ ਲੋੜ ਨਹੀਂ, ਪੈਸੇ ਦੀ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਦੇ ਉੱਤੇ ਹੋਇਆ ਬਹੁਤ ਘਟੀਆ, ਮਤਲਬ ਨਿੰਦਣਯੋਗ ਹੈ। ਇੱਕ ਬੱਚਾ ਜਿਹੜਾ 16, 17, 18 ਸਾਲ ਦਾ, ਉਹਦੇ ਮਨ 'ਚ ਇੱਕ ਪਿਕਚਰ ਬਣਾ ਦਿੱਤੀ ਜਾਂਦੀ ਹੈ। ਮੈਂ ਅੱਜ ਬਾਪ ਨੂੰ ਵੀ ਕਹਿਣ ਆਇਆ ਤੇ ਇਸ ਮਾਂ ਨੂੰ ਵੀ ਕਹਿਣ ਆਇਆ ਜਿਹੜੀ ਉਹਦੀ ਦਾਦੀ ਹੈ। ਮੈਂ ਇਹਨਾਂ ਦੀ Interview ਸੁਣੀ, ਇਹ ਵੀ ਕਹਿ ਰਹੇ ਆ ਕਿ ਮੈਂ ਆਪਣੀ ਜਾਇਦਾਦ 3 ਕਿੱਲੇ ਆਪਣੇ ਪੋਤੇ ਪੋਤੀ ਦੇ ਨਾਂ ਤੇ ਲਵਾਉਣ ਨੂੰ ਤਿਆਰ ਹਾਂ।
ਲੜਾਈ ਝਗੜਾ ਨੌ ਨਾ ਹੋ ਸਕਦਾ। ਮੈਂ ਉਸ ਦਿਨ ਉੱਥੇ ਜਾ ਕੇ ਵੀ ਬੋਲਿਆ ਸੀ, ਜਿਹੜੀ ਮੇਰੀ ਵੀਡੀਓ ਸੀ, ਜਦੋਂ ਲੜਕੀ ਦੇ ਕੋਲ ਮੈਂ ਖੜਾ ਸੀਗਾ, ਮੈਂ ਕਿਹਾ ਸੀ ਮੈਂ ਤੁਹਾਡੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ। ਲੜਾਈ ਝਗੜਾ ਮਾਂ ਪਿਓ ਦਾ ਹੋ ਸਕਦਾ, ਮੈਂ ਨਹੀਂ ਕਹਿੰਦਾ ਇਹ ਸੱਚਾ ਹੋਊਗਾ, ਕੋਈ ਹੋਰ ਪਹਿਲੂ ਨਹੀਂ ਮਾੜਾ ਹੋ ਸਕਦਾ ਵੀ ਨਸ਼ੇ ਨੂੰ ਛੱਡ ਕੇ ਬਾਕੀ ਗੱਲਾਂ ਨਹੀਂ ਮਾੜੀਆਂ ਹੋ ਸਕਦਾ। ਮੈਂ ਨਹੀਂ ਕਹਿ ਸਕਦਾ ਵੀ ਉਹਦੀ ਮਾਂ ਜਿਹੜੀ ਮਾੜੀ ਹੋਊਗੀ, ਮੈਂ ਕਿਸੇ ਦੇ ਕਰੈਕਟਰ ਦੇ ਉੱਤੇ ਉਂਗਲ ਨਹੀਂ ਚੁੱਕ ਸਕਦਾ, ਆਪ ਵੀ ਮੈਂ ਧੀਆਂ ਭੈਣਾਂ ਵਾਲਾ ਵਾਂ। ਪਰ ਜਦੋਂ ਮਾਂ ਬਾਪ ਦਾ ਝਗੜਾ ਹੋ ਜਾਂਦਾ ਤੇ ਬੱਚੇ ਹੀ ਪੀਸੇ ਜਾਂਦੇ ਆ ਨਾ। ਜਿਹੜੇ ਜਿਹੜੇ ਬੰਦੇ ਵੀ ਸੋਸ਼ਲ ਮੀਡੀਆ ਤੇ ਉਹਨੂੰ ਵਿਚਾਰੀ ਨੂੰ ਬੋਲਣ ਡਏ, ਕੀ ਉਹਨੇ ਯਾਰ ਹੋਟਲ ਪਾ ਲਿਆ ਕੋਈ ਵੇਚਣ ਤੇ ਉਹ ਚਾਹੀ ਡਈ ਆ ਨਾ, ਲੱਖ ਨਹੀਂ 2 ਲੱਖ 3 ਲੱਖ ਉਹਨੂੰ ਇਕੱਠਾ ਹੋ ਗਿਆ ਹੋਊਗਾ। ਮੈਂ ਇਸ ਬਾਪ ਨੂੰ ਵੀ ਤੇ ਇਸ ਮਾਤਾ ਨੂੰ ਵੀ ਇਹ ਬੇਨਤੀ ਕਰਨ ਆਇਆ।
ਪਰ ਗੱਲ ਮੰਨਾ ਸਾਹਿਬ ਝੂਠ ਦੀ ਆ, ਉਹ ਕਹਿੰਦੇ ਵੀ ਮਦਦ ਲੈਣੀ ਆ, ਕੋਈ ਗੁੰਡਾ ਵੀ ਲੈ ਲੇ, ਕੋਈ ਉਹ ਵੀ ਲੈ ਲੇ, ਪੰਜਾਬੀ ਕਰਦੇ ਆ ਮਦਦ, ਵੀ ਝੂਠ ਬੋਲ ਕੇ ਮਦਦ ਕਿਉਂ ਲਈ ਗਈ? ਜਦੋਂ ਝੂਠ ਇਹ ਸਾਹਮਣੇ ਆ ਗਏ ਜੀ, ਬਹੁਤ ਲੋਕ ਕਹਿੰਦੇ ਅਸੀਂ ਪੈਸਾ ਪਾਉਣਾ ਸੀ, ਅਸੀਂ ਹੁਣ ਰੁਕ ਗਏ। ਤੇ Mandeep manna ਜੀ ਵੀ ਇਸ ਪਿਤਾ ਨੂੰ ਮਿਲੇ, ਤੁਸੀਂ ਕਿਉਂ ਨਹੀਂ ਰੁਕੇ? ਤੁਸੀਂ ਫੇਰ ਲੱਖ ਰੁਪਏ ਦੇ ਕੇ ਆਏ।
ਮੈਂ ਉਸ ਲੜਕੀ ਕੋ ਫਿਰ ਚੱਲਿਆ, ਤੁਹਾਨੂੰ ਹੁਣ ਮੈਂ ਦੱਸਾਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬੱਚੀ ਨਾ ਛੋਟੀ ਏਜ, ਮੇਰੀ ਇੱਕ ਕੋਸ਼ਿਸ਼ ਹੈ ਜੀ, ਮੈਂ ਸ਼ਹਿਰ 'ਚ ਰਹਿੰਦਾ, ਬਹੁਤ ਸਾਰੀਆਂ ਬੱਚੀਆਂ ਮਾੜੇ ਮਤਲਬ ਕੰਮਾਂ ਦੇ ਵਿੱਚ ਵੀ ਫਸ ਜਾਂਦੀਆਂ ਨੇ, ਇਸ ਉਮਰ 'ਚ ਵਰਗਲਾ ਲਈਆਂ ਜਾਂਦੀਆਂ ਨੇ, ਤੇ ਜਿੰਨੀਆਂ ਬੱਚੀਆਂ ਥਲੀ ਸਾਹਿਬ ਸਾਰਿਆਂ ਨੂੰ ਤੇ ਅਸੀਂ ਬਚਾ ਨਹੀਂ ਸਕਦੇ, ਜਿੱਥੇ ਕਿਤੇ ਤੁਹਾਡੀ ਨਜ਼ਰ 'ਚ ਆ ਜਾਂਦੀ ਸਾਡਾ ਬਚਾਉਣਾ ਫਰਜ਼ ਬਣਦਾ ਉਹਨੂੰ। ਉਹਦੀਆਂ ਲੋੜਾਂ ਨਹੀਂ ਪੂਰੀਆਂ ਹੋਣਗੀਆਂ, ਉਹਦੀ ਪੜ੍ਹਾਈ ਨਹੀਂ ਪੂਰੀ ਹੋਊਗੀ, ਉਹਨੂੰ ਇਸ ਉਮਰ 'ਚ ਕੋਈ ਵਰਗਲਾ ਸਕਦਾ ਕੁਛ ਵੀ। ਜੇ ਉਹ ਚਾਹ ਵੇਚ ਕੇ ਲੋਕਾਂ ਦੇ ਦਿੱਤੇ ਪੈਸੇ ਨਾਲ ਉਹਦਾ ਕੰਮ ਚੱਲ ਪਿਆ ਜਾਂ ਉਹਦਾ ਕੰਮ ਚੱਲ ਪਊਗਾ ਤੇ ਹੋ ਸਕਦਾ ਉਹ ਮਾੜੇ ਪਾਸੇ ਨਾ ਤੁਰੇ। ਇਹੋ ਬੇਨਤੀ ਮੈਂ ਮਾਂ ਪਿਓ ਨੂੰ ਕਰਨ ਆਇਆ, ਦਾਦੀ ਤੇ ਉਹਦੇ ਮਤਲਬ ਲੜਕੀ ਦੇ ਬਾਪ ਨੂੰ। ਅੱਜ ਤੁਹਾਨੂੰ ਲੱਗਾ ਕਿ ਮੇਰੀ ਲੜਕੀ ਮੇਰੇ ਬਾਰੇ ਮਾੜਾ ਚੰਗਾ ਬੋਲ ਗਈ, ਉਸ ਦਿਨ ਤੋਂ ਬਾਅਦ ਜੋ ਉਹਨੂੰ ਕਿਸੇ ਨੇ ਪੜ੍ਹਾਇਆ ਹੋਊਗਾ ਉਹਨੇ ਬੋਲ ਦਿੱਤਾ, ਉਸ ਤੋਂ ਬਾਅਦ ਉਹ ਨਹੀਂ ਬੋਲੀ। ਅੱਜ ਜੇ ਤੁਹਾਨੂੰ ਲੱਗੇ ਕਿ ਮੇਰੀ ਬੇਟੀ ਫਲਾਣੇ ਕੰਮ 'ਚ ਫਸ ਗਈ ਹੈ, ਮੇਰੀ ਬੇਟੀ ਮਾੜੇ ਕੰਮ 'ਚ ਫਸ ਗਈ ਹੈ, ਤੇ ਫਿਰ ਤੁਹਾਨੂੰ ਮਤਲਬ ਦਾਦੀ ਤੇ ਪਿਓ ਨੂੰ ਫਖਰ ਮਹਿਸੂਸ ਹੋਣਾ ਸੀਗਾ। ਬੱਚੇ ਦੀ ਗਲਤੀ ਹੋਵੇ ਵੀ, ਬੱਚੇ ਕੋ ਜਾਣੇ 'ਚ ਹੋ ਜੇ, ਬੱਚੇ ਕੋ ਅਣਜਾਣੇ 'ਚ ਹੋ ਜੇ, ਬਾਪ ਨੂੰ ਚਾਹੀਦਾ ਵੀ ਕੋਈ ਗੱਲ ਨਹੀਂ, ਉਹ ਵੱਡੇ ਦਿਲ ਵਾਲਾ ਬੰਦਾ। ਦੂਜੀ ਚੀਜ਼ ਮਾਤਾ ਦਾ ਇਲਾਜ ਹੋਣ ਦੀ ਲੋੜ ਸੀ। ਮੈਂ ਪਹਿਲੇ ਦਿਨ ਪੁੱਛ ਕੇ ਗਿਆ, ਮੈਨੂੰ ਦੱਸੋ ਮੈਂ ਕਰਾਉਣ ਨੂੰ ਤਿਆਰ ਆ। ਮੈਨੂੰ ਹੋਰ ਅੱਜ ਮੈਂ ਪਿੰਡ 'ਚ ਆਉਣਾ ਸੀਗਾ, ਮੈਨੂੰ ਕਿਸੇ ਦਾ ਫੋਨ ਆ ਗਿਆ, ਉਹ ਮੈਨੂੰ ਕਹਿੰਦੇ ਸਾਡੇ ਪਿੰਡ ਦੇ ਵਿੱਚ ਇੱਕ ਬੱਚੇ ਦਾ ਲੱਤਾਂ ਦਾ ਆਪਰੇਸ਼ਨ ਹੋਣਾ, ਹੈਂਡੀਕੈਪਡ ਹੈ, ਤੇ ਉਹਨੂੰ ਤੁਸੀਂ ਉਹਦੇ ਵੱਲ ਵੀ ਜ਼ਰੂਰ ਹੋ ਕੇ ਆਇਓ। ਮੈਨੂੰ ਪੁੱਛਿਆ ਉਹਦਾ ਘਰ ਕਿੱਥੇ ਆ ਯਾਰ, ਮੈਂ ਉੱਧਰ ਵੀ ਹੋਊਂਗਾ ਜੇ ਉਹਨੂੰ ਕੋਈ ਮਦਦ ਦੀ ਲੋੜ ਆ। ਤੇ ਉਹ ਮੈਨੂੰ ਅੱਜ ਪਤਾ ਲੱਗਾ ਵੀ ਉਹਨੂੰ ਹਸਪਤਾਲ ਲੈ ਗਏ ਨੇ। ਮੈਂ ਫੇਰ ਉਹ ਬੰਦੇ ਨੂੰ ਕਹਿ ਦਿੱਤਾ ਕੋਈ ਲੋੜ ਹੋਈ ਤੇ ਮੈਨੂੰ ਦੱਸ ਦੇਵੀਂ ਯਾਰ, ਜਿੰਨੇ ਜੋਗਾ ਮੈਂ ਹੈਗਾ ਹਾਜ਼ਰ ਆ। ਬਾਪ ਬੇਟੀ ਦੀ ਲੜਾਈ ਦੇ ਵਿੱਚ ਆਪਾਂ ਸਿਰਫ ਸੋਸ਼ਲ ਮੀਡੀਆ ਤੇ ਤਮਾਸ਼ਾ ਵੇਖੀ ਜਾਈਏ, ਇੱਕ ਬੰਦਾ ਬੋਲਦਾ, ਉਹ ਲਿਖ ਰਿਹਾ ਲੜਕੀ 420 ਨਿਕਲੀ। ਮੈਂ ਨਾ ਯਾਰ ਕੁਛ ਮਤਲਬ ਅਕਲ ਨੂੰ ਹੱਥ ਮਾਰੋ, 15 16 17 18 ਸਾਲਾਂ ਦਾ ਬੱਚਾ ਕੀ ਕਿਸੇ ਨਾਲ 420 ਕਰ ਸਕਦਾ? ਉਹ ਲਾਲਚ ਚੋਰੀ ਤੇ ਕਰ ਸਕਦਾ, 420 ਦੀ ਕੀ ਸਮਝ ਹੁੰਦੀ ਹੈ ਯਾਰ? 16 17 ਜੋ ਮਨ ਚ ਆਉਂਦਾ ਬੋਲੀ ਜਾਂਦਾ। ਦੋ ਪਹਿਲੂ ਨੇ, ਪਰਸੋਂ ਤੱਕ ਦੁਨੀਆ ਉਹਦੇ ਨਾਲ ਸੀ, ਅੱਜ ਦੂਜਾ ਪਹਿਲੂ ਸਾਹਮਣੇ ਆਇਆ ਤੇ ਦੁਨੀਆ ਧੀਦੀ ਭੈਣ ਦੀ ਕਰਨੀ ਸ਼ੁਰੂ ਹੋ ਗਈ। ਮਤਲਬ ਇਹਨਾਂ ਚੀਜ਼ਾਂ ਤੋਂ ਨਹੀਂ, ਬੱਚੀ ਆ ਯਾਰ, ਜੇ ਉਹ ਤਰੱਕੀ ਕਰ ਸਕਦੀ, ਉਹਦੇ ਕੋਲ ਬੋਲਿਆ ਗਿਆ, ਬਾਪ ਨੂੰ ਵੀ ਚਾਹੀਦਾ ਵੀ ਉਹਨੂੰ ਆਸ਼ੀਰਵਾਦ ਦੇਵੇ ਵੀ ਕੋਈ ਗੱਲ ਨਹੀਂ ਬੱਚੇ, ਮੈਂ ਨਸ਼ਾ ਨਹੀਂ ਕਰਦਾ, ਬਾਕੀ ਜੋ ਤੂੰ ਕਿਹਾ ਹੋਊਗਾ ਹੋ ਸਕਦਾ ਮੇਰੇ ਵਖਰੇਵੇਂ ਹੋ ਗਏ ਹੋਣ, ਨਸ਼ਾ ਤੇਰਾ ਜਿਹੜਾ ਨਹੀਂ ਕਰਦਾ ਭਾਊ, ਉਹ ਦੁਨੀਆ ਦੇ ਸਾਹਮਣੇ ਆ ਗਿਆ ਨਹੀਂ ਕਰਦਾ। ਔਰ ਉਦਣ ਵੀ ਆ ਗਿਆ ਸੀ ਜਿੱਦਣ ਉਹਨੂੰ ਮੈਂ ਮਿਲ ਕੇ ਗਿਆ ਸੀਗਾ। ਮਨ ਮੇਰਾ ਇਸ ਚੀਜ਼ ਤੋਂ ਦੁਖਿਆ, ਕਿਉਂਕਿ ਮੈਂ ਕੋਈ ਪੈਸੇ ਇਸ ਕਰਕੇ ਨਹੀਂ ਆਇਆ ਵੀ ਸੋਸ਼ਲ ਮੀਡੀਆ ਤੇ ਕੀ ਚੱਲਦਾ। ਮੈਂ ਉਸ ਬੰਦੇ ਨੂੰ ਪੁੱਛਿਆ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਊ ਕਿਸੇ ਚੀਜ਼ ਦੀ ਲੋੜ ਹੈ। ਅੱਜ ਮੈਂ ਮਾਂ ਨੂੰ ਫੋਨ ਕੀਤਾ ਸਵੇਰੇ, ਮੈਂ ਕਿਹਾ ਤੁਹਾਡੇ ਘਰ ਦਾ ਕਲੇਸ਼ ਹੈ, ਮੈਨੂੰ ਦੁੱਖ ਲੱਗ ਰਿਹਾ। ਔਰ ਮਾਤਾ ਦੇ ਮੈਨੂੰ ਸ਼ਬਦ ਸੀਗੇ ਕਿ ਤੂੰ ਮੇਰੀ ਪੋਤੀ ਦੀ ਮਦਦ ਕੀਤੀ ਤੇ ਮੇਰਾ ਵੀ ਚੂਲਾ ਟੁੱਟਾ। ਮੈਂ ਕਿਹਾ ਮਾਤਾ, ਮੈਂ ਤੇਰੀ ਪਹਿਲਾਂ ਕਰਨ ਆਇਆ ਸੀਗਾ, ਤੇਰੇ ਮੁੰਡੇ ਨੇ ਰੋਕ ਦਿੱਤਾ ਸੀ, ਲੈ ਮੈਂ ਅੱਜ ਆਇਆ ਤੇਰੇ ਕੋਲ 3-4 ਵਜੇ ਤੇ ਮੈਂ ਆ ਗਿਆ ਭਾਜੀ।
ਤੇ ਤੁਸੀਂ ਉਸ ਬੱਚੀ ਨੂੰ ਭੋਲਾਪਣ ਦੇਖਦੇ ਆ, ਪਰ ਬਹੁਤ ਸਾਰੇ ਲੋਕ ਤਾਂ ਇਹ ਵੀ ਦੇਖਦੇ ਜੀ ਵੀ ਕਹਿੰਦੇ ਜੀ ਚਤਰਾਈ ਸਿੱਖਦਾ ਸਿੱਖਦਾ ਬੰਦਾ ਕਿੱਧਰ ਨੂੰ ਲੰਘ ਜਾਵੇ, ਤੁਰ ਜਾਵੇ। ਇਹੀ ਉਮਰ ਆ ਜੀ ਚੰਗਾ ਬਣਨ ਦੀ, ਸਿਆਣਪ ਜਾਂ ਫਿਰ ਚਤਰਾਈਆਂ, ਫਿਰ ਸਾਰੀ ਉਮਰ ਵੀ ਚਤਰਾਈਆਂ ਦੇ ਵੱਲ ਨੂੰ ਪੈ ਸਕਦਾ ਜੀ ਕੰਮ।
ਮੈਂ ਸਮਝਦਾ ਥਲੀ ਸਾਹਿਬ, ਮਤਲਬ ਬੱਚੇ ਦਾ ਧਿਆਨ ਕਿਸੇ ਪਾਸੇ ਵੀ ਲੱਗ ਸਕਦਾ। ਅੱਜ ਉਹ ਇਸ ਤਰ੍ਹਾਂ ਦਾ ਉਹਦੇ ਨਾਲ ਇਨਸੀਡੈਂਟ ਹੋ ਗਿਆ, ਜਿੰਨੀ ਉਹ ਮਤਲਬ ਤੁਸੀਂ ਵੀ ਮਿਲ ਕੇ ਆਏ ਹੋ, ਜਿੱਡੀ ਉਹ ਸਦਮੇ 'ਚ ਹੋਊਗੀ। ਅਜੇ ਮੈਂ ਜਾਣਾ, ਹੁਣ ਹਾਲਾਤ ਕੀ ਬਣ ਗਏ, ਉਹਨੂੰ ਕਿਸੇ ਨੇ ਰੇਹੜੀ ਬਣਾ ਕੇ ਦੇਣੀ ਸੀਗੀ ਔਰ ਉਹ ਬੰਦਾ ਕਹਿ ਰਿਹਾ ਤੂੰ ਝੂਠੀ ਆ, ਮੈਂ ਤੈਨੂੰ ਰੇਹੜੀ ਨਹੀਂ ਦੇਣੀ। ਤੇ ਮੈਂ ਉਹਦੇ ਕੋਲ ਫੇਰ ਚੱਲਿਆ ਵੀ ਤੈਨੂੰ ਰੇਹੜੀ ਲੋੜ ਆ, ਮੈਂ ਤੈਨੂੰ ਉਹ ਵੀ ਲੈ ਕੇ ਦਿੰਦਾ, ਜਿੰਨੇ ਦੀ 10, 20, 30 ਹਜ਼ਾਰ ਦੀ ਆਉਂਦੀ, ਫਿਰ ਕੀ ਸਾਡੀਆਂ ਧੀਆਂ ਵਰਗੀਆਂ ਯਾਰ, ਇਹ ਤੇਰਾ ਮਨ ਨਹੀਂ ਮੈਂ ਟੁੱਟਣ ਦਿੰਦਾ। ਸੋ ਜੇ ਉਹਦਾ ਕੰਮ ਚੰਗਾ ਚੱਲ ਪਵੇ ਤੇ ਹੋ ਸਕਦਾ ਉਹਦਾ ਧਿਆਨ ਦੂਜੇ ਪਾਸੇ ਜਾਵੇ ਨਾ। ਆਪਾਂ ਦੋਵੇਂ
ਇਹੀ ਸੱਚ ਕੱਲ੍ਹ ਤੁਹਾਨੂੰ ਦੱਸ ਕੇ ਆਉਣਾ ਚਾਹੀਦਾ ਸੀ ਮੈਨੂੰ ਲੱਗਦਾ ਜੀ, ਵੀ ਭਾਈ ਉਹ ਬੱਚੀ ਨੇ ਗਲਤ ਇਸ ਤਰ੍ਹਾਂ, ਜਦੋਂ ਤੁਸੀਂ ਪਿਓ ਨੂੰ ਮਿਲੇ ਸੀ ਤੁਸੀਂ ਵੀ ਉਹ ਕਿਉਂ ਛੁਪਾ ਰੱਖਿਆ, ਕਿਉਂਕਿ ਸੱਚ ਤਾਂ ਸਾਹਮਣੇ ਆਉਣਾ ਹੀ ਸੀ ਜੀ।
ਮੈਂ ਥਲੀ ਸਾਹਿਬ ਜਿਹੜੀ ਗੱਲ ਪਿਓ ਨੂੰ ਮਿਲਿਆ ਸੀਗਾ ਤੇ ਮੈਂ ਉਸ ਬੱਚੀ ਨੂੰ ਕਹਿ ਦਿੱਤਾ ਕਿ ਤੂੰ ਆਪਣੇ ਬਾਪ ਬਾਰੇ ਅੱਜ ਤੋਂ ਬਾਅਦ ਮਾੜਾ ਚੰਗਾ ਨਹੀਂ ਬੋਲਣਾ। ਮੈਂ ਉੱਥੇ ਕਹਿ ਦਿੰਦਾ ਵੀ ਇਹਦਾ ਬਾਪ Gursikh ਹੈ, ਹੋ ਸਕਦਾ ਉਹ ਮੈਨੂੰ ਗਾਲਾਂ ਕੱਢਣੀਆਂ ਵੀ ਤੂੰ ਕੀ ਵਿੱਚ ਸਵਾਦ ਲੈਣ ਆ ਗਿਆ। ਮੈਂ ਇਹਨਾਂ ਚੱਕਰਾਂ 'ਚ ਪੈਂਦਾ ਨਹੀਂ। ਮੈਨੂੰ ਵੀ ਅੱਜ ਵੀ ਲੱਗਾ ਕਿ ਇਹਨੂੰ ਲੋੜ ਹੈ ਮਾਂ ਨੂੰ ਤੇ ਮੈਂ ਆ ਗਿਆ ਇੱਥੇ, ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਕਿਸ ਤਰ੍ਹਾਂ ਮੈਨੂੰ ਦੱਸ ਦਿੱਤਾ ਸੀ ਕਿ ਤੇਰੇ ਬਾਪ ਨੇ ਸਾਹਮਣੇ ਆ ਜਾਣਾ, ਉਹਦੇ ਨਾਲੋਂ ਬੈਟਰ ਉਹ ਆਪ ਹੀ ਆ ਗਿਆ ਭਾਜੀ, ਉਹਨੇ ਦੱਸ ਦਿੱਤਾ। ਪਰ ਬਾਪ ਨੂੰ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ। ਮੈਂ ਘਰ ਬਹਿ ਕੇ ਵੀ ਕਹਿੰਦਾ, ਮੈਂ ਇਹਨਾਂ ਦੇ ਕੋਲ ਬਹਿ ਕੇ ਵੀ ਕਹਿੰਦਾ ਵੀ ਤੁਹਾਨੂੰ ਇਹ ਕਹਿਣਾ ਚਾਹੀਦਾ ਸੀਗਾ, ਉਹਨੂੰ ਜੋ ਸਿਖਾਇਆ ਗਿਆ, ਚਾਹੇ ਮਾਂ ਦੇ ਉੱਤੇ ਦੋਸ਼ ਲਾਉਂਦੇ, ਚਾਹੇ ਕੁਛ ਵੀ ਉੱਤੇ ਦੋਸ਼ ਲਾਉਂਦੇ, ਉਹਨੂੰ ਜੋ ਸਿਖਾਇਆ ਗਿਆ, ਉਹਨੂੰ ਹੋ ਸਕਦਾ ਵੀ ਨਹੀਂ ਇਹ ਪਿਕਚਰ ਦੱਸੀ ਹੋਊਗੀ ਵੀ ਤੇਰਾ ਬਾਪ ਬਹੁਤ ਚੰਗਾ ਸੀ, ਤੇਰਾ ਬਾਪ Gursikh ਸੀਗਾ, ਸੋ ਮੇਰੀ ਬੱਚੀ ਦਾ ਕੋਈ ਕਸੂਰ ਨਹੀਂ। ਬੱਚੇ ਤੇ ਇਦਾਂ ਹੀ ਹੁੰਦੇ ਆ ਨਾ, ਆਪਣੀ ਧੀ ਬਾਰੇ ਵੀ ਮਤਲਬ ਐਵੇਂ ਵੇਖੀ ਜਾਈਏ ਤੇ ਆਪਾਂ ਬੋਲੀ ਜਾਈਏ, ਉਹ ਵੀ ਕੋਈ ਚੰਗਾ ਕੰਮ ਨਹੀਂ ਹੈਗਾ।
ਜਿਹੜੇ ਛੋਟੇ ਬੱਚੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਝੂਠ ਬੋਲ ਕੇ ਇਸ ਤਰ੍ਹਾਂ ਮਦਦ ਮੰਗਣ ਲੱਗ ਗਏ ਜੀ, ਫਿਰ ਤਾਂ ਇਹ ਇੱਕ ਉਹੀ ਚੱਲ ਜੂਗੀ ਜੀ ਰੀਤ।
ਤੇ ਥਲੀ ਸਾਹਿਬ ਫਿਰ ਇਹ ਦੋਵੇਂ ਪਹਿਲੂ ਨੇ ਨਾ, ਇੱਕ ਤੇ ਇਹ ਗੱਲ ਹੋ ਗਈ ਵੀ ਬੱਚੇ ਇਹੋ ਜਿਹਾ ਝੂਠ ਵੇਖ ਕੇ ਮੱਤ ਮੰਗਣੀ ਸ਼ੁਰੂ ਹੋ ਜਾਣਗੇ। ਦੂਜਾ ਪਹਿਲੂ ਹੈ ਕਿ ਇਹ ਜਿਹੜਾ ਹਾਲਤ ਉਹ ਲੜਕੀ ਦੀ ਹੋ ਰਹੀ, ਉਸ ਤੋਂ ਬਾਅਦ ਜਿਹੜੀ ਜਲਾਲਤ ਹੋ ਰਹੀ, ਉਸ ਤੋਂ ਬਾਅਦ ਹੋ ਸਕਦਾ ਬੱਚੇ ਇਹ ਵੀ ਸੋਚਣ ਵੀ ਇਹ ਨਹੀਂ ਕਰਨਾ ਸੀ।
ਤੇ ਜਲਾਲਤ ਦਾ ਜ਼ਿੰਮੇਵਾਰ ਉਹ ਬੱਚੀ ਖੁਦ ਹੈ ਜੀ, ਫਿਰ ਇਹ ਵੀ ਮੰਨਦੇ ਹੋ ਜਾਂ ਉਹਦੀ ਮਾਤਾ?
ਮੈਂ ਨਹੀਂ ਕਹਿੰਦਾ, ਮੈਂ ਬੱਚੇ ਵੇਖੋ ਰੱਬ ਦਾ ਰੂਪ ਹੁੰਦੇ ਨੇ ਥਲੀ ਸਾਹਿਬ, ਮੈਂ ਕਹਿ ਸਕਦਾ ਮੇਰੀ ਬੱਚੀ ਵੀ ਕੋਈ ਗਲਤੀ ਕਰ ਸਕਦੀ, ਮੇਰਾ ਬੇਟਾ ਵੀ ਕੋਈ ਗਲਤੀ ਕਰ ਸਕਦਾ। ਹਾਂ, ਪਿੱਛੇ ਜਿਹਨੇ ਵੀ ਉਹਨੂੰ ਸਿਖਾਇਆ ਉਹਨੂੰ ਅਸਲੀ ਪਹਿਲੂ ਦੱਸਣਾ ਚਾਹੀਦਾ ਸੀ ਵੀ ਤੇਰਾ ਬਾਪ ਲੱਖ ਮਾਰਦਾ ਕੁੱਟਦਾ ਹੋਊ, ਕੋਈ ਖਰਚਾ ਨਹੀਂ ਦਿੰਦਾ ਹੋਊਗਾ, 20 ਝਗੜੇ ਹੋਣਗੇ ਘਰ ਦੇ ਵਿੱਚ, ਪਰ ਤੇਰਾ ਬਾਪ ਨਸ਼ਾ ਨਹੀਂ ਸੀ ਕਰਦਾ।
ਪਰ ਹੁਣ ਉਹਨੂੰ ਅਹਿਸਾਸ ਹੈਗਾ ਕਿਉਂਕਿ ਉਹਨੇ ਮੇਰੇ ਕੋਲ ਮਾਫੀ ਮੰਗੀ ਹੈ ਵੀ ਮੈਂ ਮਾਫੀ ਮੰਗਦੀ ਸੀ।
ਤੁਹਾਡੇ ਕੋਲ ਉਹਨੇ ਮਤਲਬ ਔਨ ਮਾਈਕ ਮਾਫੀ ਮੰਗੀ ਹੈ। ਉਹਨੂੰ ਪਰਸੋਂ ਹੀ ਅਹਿਸਾਸ ਹੋ ਗਿਆ ਸੀ ਕਿ ਮੈਂ ਭਾਜੀ ਇਹ ਨਹੀਂ ਬੋਲਣਾ ਅੱਜ ਤੋਂ ਬਾਅਦ, ਤੇ ਮੇਰਾ ਨਹੀਂ ਖਿਆਲ ਉਹਦੀ ਪਰਸੋਂ ਤੋਂ ਬਾਅਦ ਕੋਈ ਵੀਡੀਓ ਆਈ ਸੀ ਇਹੋ ਜਿਹੀ।
ਬਿਲਕੁਲ। ਸੋ 1 ਲੱਖ ਰੁਪਏ ਦੀ ਜਿਹੜੀ ਮਦਦ ਦਿੱਤੀ ਹੈ, ਤਾਂ ਹੋਰ ਵੀ ਜਿਹੜੀ ਮਦਦ ਲਈ ਜੇਕਰ ਲੋੜ ਪੈਂਦੀ ਹੈ ਤਾਂ ਮਾਤਾ ਜੀ ਨੂੰ Mandeep manna ਹੋਰਾਂ ਨੇ ਭਰੋਸਾ ਦਿਵਾਇਆ। ਤਾਂ Mandeep manna ਇੱਕ ਵਾਰ ਫਿਰ ਇੱਥੇ ਪਰਿਵਾਰ ਦੇ ਨਾਲ ਆਏ ਆ, ਉਸ ਬੱਚੀ ਦੀ ਵੀ ਮਦਦ ਕੀਤੀ ਹੈ। ਤਾਂ ਕਿਵੇਂ ਵੇਖਦੇ ਹੋ ਜੀ ਮੰਨਾ ਸਾਹਿਬ, ਹੁਣ ਤੁਹਾਡੇ ਕੋਲ ਆਏ?
ਬਹੁਤ ਮਿਹਰਬਾਨੀ ਜੀ ਇਹਨਾਂ ਦੀ। ਹਾਂਜੀ, ਬਹੁਤ ਇਹਨਾਂ ਨੇ ਚਲੋ ਆਸਰਾ ਦਿੱਤਾ। ਬਾਕੀ ਗੱਲ ਆਏ ਆ ਇੰਨੇ ਨਾਲ ਹਰ ਕੋਈ ਯਕੀਨ ਹੋ ਗਿਆ ਕਿ ਠੀਕ ਹੈ ਜੀ।
ਹੁਣ ਦੇਖੋ ਜੀ, ਜਿਵੇਂ ਇਹਨਾਂ ਨੇ ਵੀ ਗੱਲ ਕੀਤੀ ਹੈ, ਪਿਓ ਨੂੰ ਵੀ ਬੱਚੇ ਔਲਾਦ ਅੱਜ ਕੱਲ੍ਹ 60-70% ਬੱਚੇ ਮੰਨ ਕੇ ਰਾਜੀ ਨਹੀਂ ਹੈ ਨਾ ਜੀ ਮਾਂ ਬਾਪ ਦੀ, ਤੇ ਮਾਂ ਬਾਪ ਨੂੰ ਬਹੁਤ ਸੁਣਾਉਂਦੇ ਵੀ ਆ। ਮਾਂ ਫੇਰ ਉਸੇ ਤਰ੍ਹਾਂ, ਪਿਓ ਫੇਰ ਉਸੇ ਤਰ੍ਹਾਂ ਬੱਚਿਆਂ ਦਾ ਲਾਡ ਕਰਦਾ। ਤੇ ਤੁਸੀਂ ਜੋ ਤੁਹਾਡੀ ਧੀ ਨੇ ਕੀਤਾ, ਉਹਦੇ ਲਈ ਤੁਸੀਂ ਆਪਣੀ ਧੀ ਨੂੰ ਕੀ ਕਹਿੰਦੇ ਹੋ ਜਾਂ ਬੱਚਿਆਂ ਨੇ?
ਆਪਾਂ ਤਾਂ ਉਹਨਾਂ ਨੂੰ ਇਹੋ ਸਮਝਾਉਂਦੇ ਆ ਕਿ ਗਲਤ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਸੀ ਨਾ ਕਹਿੰਦੇ ਹੋ ਤੇ ਆਪੇ ਤੁਹਾਡਾ ਕੰਮ ਹੋਰ ਚੱਲਦਾ ਰਹਿੰਦਾ, ਵਧੀਆ ਸੀਗਾ। ਪਰ ਇਹ ਗੱਲ ਹੈ ਕਿ ਜਿਹੜੀ ਪਸੂੜੀ ਪਾ ਰਹੀ ਆ ਉਹ ਉਹਦੀ ਮਾਂ ਪਾ ਰਹੀ ਆ, ਸ਼ਰਨਜੀਤ ਕੌਰ। ਤੇ ਇਹ ਅੱਗੇ ਬੱਚੀ ਜਿਹੜੀ ਆ ਫਸਟ ਆਉਂਦੀ ਰਹੀ ਆ ਪੜ੍ਹਾਈ ਦੇ ਵਿੱਚ ਵੀ, ਪਹਿਲੇ ਨੰਬਰ ਤੇ ਖਡੂਰ ਸਾਹਿਬ ਵੀ ਔਰ ਉੱਥੇ ਵੀ ਜਾ ਕੇ ਪੜ੍ਹ ਕੇ। ਤੇ ਇਹਨੂੰ ਹੁਣ ਜਦੋਂ ਸਿਖਾਇਆ ਜਾਂਦਾ ਵਾ, ਇਹ ਫਿਰ ਉਸ ਹਿਸਾਬ ਨਾਲ ਅੱਗੇ ਬੋਲ ਰਹੀ ਆ। ਮੈਂ ਤਾਂ ਅੱਗੇ ਮੀਡੀਆ ਦੇ ਅੱਗੇ ਵੀ ਇਹੋ ਗੱਲ ਕਹਿ ਰਿਹਾ ਕਿ ਉਹਨਾਂ ਦਾ ਭਲਾ ਹੋਵੇ, ਵੱਡੀ ਉਮਰ ਉਹਨਾਂ ਦੀ ਹੋਵੇ, ਜਿੱਥੇ ਰਹਿਣ ਰਹੇ ਆ ਸੁਖੀ ਰਹਿਣ। ਤੇ ਬਾਕੀ ਜੇ ਉਹਨਾਂ ਦੀ ਇੱਛਾ ਹੈਗੀ ਆ ਤੇ ਘਰ ਦੇ ਬੂਹੇ ਖੁੱਲ੍ਹੇ ਆਉਣ ਤੇ ਆਪਣਾ ਘਰ ਸੰਭਾਲਣ, ਸਾਨੂੰ ਵੀ ਰੋਟੀ ਪਕਾ ਕੇ ਦੇਣ ਤੇ ਮਾਤਾ ਨੂੰ ਵੀ ਦੇਣ। ਕਿਉਂ ਮੈਂ ਹੱਥ ਲੂਣਾ ਵਾ, ਮੈਂ ਹੁਣ ਵੀ ਰੋਟੀ ਪਕਾਉਣ ਲੱਗਾ, ਪਕਾਉਣੀ ਆ ਬਸ ਤੁਸੀਂ ਜਾਣ ਦੀ ਡੇਰਾ ਤੇ ਮੈਂ ਆਟਾ ਲੱਗਾ ਉਹਨਾਂ ਰੋਟੀ ਪਕਾਉਣੀ, ਚਾਹ ਬਣਾਉਣ ਲੱਗਾ, ਦੇਣੀ ਮਾਤਾ ਨੂੰ ਆਪ ਪੀਣੀ ਆ।
ਜੇ ਤੁਹਾਡੇ ਪਤਨੀ ਆਉਂਦੇ, ਉਹਨਾਂ ਨੂੰ ਵੀ welcome.
ਚਲੋ ਠੀਕ ਆ, welcome, ਉਹ ਵੀ ਆ ਜਾਣ, ਆ ਜਾਣਗੇ, ਧੰਨਵਾਦ ਉਹਦਾ ਵੀ। ਪਰ ਇਹ ਗੱਲ ਹੈ ਕਿ ਵਿੱਚ ਥੋੜ੍ਹਾ ਜਿਹਾ ਬੋਲ ਦਿੰਦੀ ਆ ਗੁੜੀਆ ਆਪਣੀ ਕਿ ਪੈਸਿਆਂ ਦਾ ਕਰਕੇ ਹੁਣ ਇਹਨਾਂ ਨੂੰ ਦੇਖਦੇ ਹਾਂ ਅਸੀਂ, ਪਹਿਲਾਂ ਨਹੀਂ ਦੇਖਦੇ ਇਹਨੂੰ। ਤੇ ਦੱਸੋ ਪੈਸੇ ਦੱਸੋ ਕੀ ਆ? ਤਾਂ ਕਰਕੇ ਮੇਰਾ ਪਿਓ ਆਖੇ ਮੈਨੂੰ ਨੇੜੇ
ਉਹ ਚੀਜ਼ਾਂ ਨੂੰ ਉਹ ਮਨਦੀਪ ਜੀ, ਜਿਵੇਂ ਇਹ ਕਹਿ ਰਹੇ ਵੀ ਹੁਣ ਉਹ ਕਹਿੰਦੇ ਵੀ ਹੁਣ ਪੈਸੇ ਸਾਡੇ ਕੋਲ ਆ ਗਏ, ਇਸ ਕਰਕੇ ਪਿਓ।
ਦੇਖੋ ਥਲੀ ਸਾਹਿਬ, ਉਹਦੇ ਮਨ 'ਚ ਇੱਕ ਪਿਕਚਰ ਬਣਾਈ ਹੋਊਗੀ ਮਾਂ, ਕਿਸੇ ਨੇ ਕਹਿ ਦਿੱਤਾ ਹੋਊਗਾ ਹਨਾ ਵੀ ਉਹ ਇਸ ਗੱਲ ਨੂੰ ਕਹਿੰਦੀ ਹੋਊ। ਮੈਂ ਤੇ ਭਾਊ ਨੂੰ ਫਿਰ ਕਹੂੰਗਾ ਵੀ ਤੇਰੀ ਬੱਚੀ ਆ, ਤੇਰੀ ਲੋਕਾਂ ਨੂੰ ਅਪੀਲ ਇਹ ਬਣਦੀ ਆ ਵੀ ਯਾਰ ਹੈ ਤੇ ਮੇਰੀ ਧੀ ਆ ਨਾ, ਜਦੋਂ ਆਉਣਾ ਹੋਊ ਘਰ ਆ ਜੇ, ਜਦੋਂ ਮੇਰਾ ਘਰ ਵਸਣਾ ਮਹਾਰਾਜ ਨੇ, ਤੂੰ ਅੰਮ੍ਰਿਤਧਾਰੀ ਬੰਦਾ ਵਾ, ਰੱਬ ਤੇ ਭਰੋਸਾ ਕਰਨਾ ਚਾਹੀਦਾ ਵਾ ਵੀ ਜਦੋਂ ਉਹਨੇ ਆਉਣਾ ਵਾ ਤੇ ਤੇਰੀ ਤੇ ਲੋਕਾਂ ਨੂੰ ਇਹ ਅਪੀਲ ਬਣਦੀ ਆ ਵੀ ਯਾਰ ਮੇਰੀ ਕੁੜੀ ਦਾ ਵੱਧ ਚੜ੍ਹ ਕੇ ਸਾਥ ਦਿਓ।
ਕੋਈ ਗੱਲ ਆ ਬਸ ਇਹ ਮੈਂ ਆਣਾ ਨਾ ਕਿ ਚਲੋ ਜੇਕਰ ਆਉਣਗੇ ਤੇ ਆਪਣੇ ਘਰ ਆਉਣ ਤੇ ਨਾਲੇ ਆਪੇ ਅੰਨ ਦੇ ਵਿਛੜੇ ਮਿਲ ਜਾਂਦੇ ਆ ਤੇ ਆਪੇ ਕਿਰਪਾ ਹੋ ਜਾਂਦੀ ਮਹਾਰਾਜ ਦੀ। ਤੇ ਚਲੋ ਆਪਦੇ ਘਰ ਆਉਣਗੇ ਤੇ ਆਪੇ ਉਹਨਾਂ ਨੂੰ <clears throat> ਫਿਕਰ ਹੋਊਗਾ ਰੋਟੀ ਪਾਣੀ ਦਾ, ਚਾਹ ਪਾਣੀ ਦਾ, ਲੀੜੇ ਕੱਪੜੇ ਦਾ, ਆਪੇ ਤਿਆਰੀ ਕਰਨ, ਨਾਲੇ ਮਾਤਾ ਨੂੰ ਸਾਂਭਣਗੇ, ਨਾਲੇ ਮੈਨੂੰ ਸਾਂਭਣਗੇ। ਮੈਂ ਹੁਣ ਕਮਾ ਕੇ ਲਿਆਉਣਾ ਹੀ ਆ ਜਿੰਨੇ ਕੁ ਜੋਗਾ ਹੈਗਾ।
ਸੋ ਬਿਲਕੁਲ Mandeep manna ਪਹੁੰਚੇ ਨੇ, ਗੱਲਬਾਤ ਹੋਈ ਹੈ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.